ਨਾਲ ਨਾਲ ਤੁਹਾਨੂੰ ਇੱਥੇ ਭੰਡਾਂ ਦਾ ਪ੍ਰੋਗਰਾਮ ਵੀ ਮਿਲਣਾ ਦੇਖਣ ਨੂੰ।
ਓ ਕੀ ਗੱਲ?
ਓਏ ਮੈਨੂੰ ਪੁੱਛਦਾ ਕਿੱਥੋਂ ਆਇਆ?
ਓਏ ਆਹੋ।
ਤੇ ਤੂੰ ਕੌਣ ਆ?
ਓਏ ਓ ਮੈਂ ਓ ਰੱਬ ਦਾ ਬੰਦਾ।
ਹਾਂ,
ਓ ਮੈਂ ਰੱਬ ਦਾ ਬੰਦਾ।
ਤੇ ਮੈਨੂੰ ਮਿਲ, ਮੈਂ ਤੇਰੀ ਮਾਂ ਦਾ ਬੰਦਾ।
ਤੂੰ ਕੌਣ ਆ ਓਏ? ਲੈਕ ਨਾ ਹੋਵੇ ਤਾਂ ਬੇਵਕੂਫ ਨਾ ਹੋਵੇ ਸ਼ਾਇਦ।
ਕੌਣ ਹੈ ਤੂੰ ਓਏ?
ਓਏ ਓਏ ਅਸੀਂ ਮਰਾਸੀ ਆ।
Shut up, out. ਲਓ ਜੀ, ਮਰਾਸੀਆਂ ਨਾਲ ਗੱਲ ਨਹੀਂ ਕਰਨੀ ਚਾਹੀਦੀ।
ਓਏ ਮਰਾਸੀਆਂ ਨਾਲ ਗੱਲ ਕਿਉਂ ਨਹੀਂ ਕਰਨੀ ਚਾਹੀਦੀ?
ਓਏ ਓਏ, ਠੰਡ ਤੋਂ ਬਹੁਤ ਡਰਦੇ।
ਓਏ ਯਾਰ, ਮਰਾਸੀ ਤਾਂ ਠੰਡ ਤੋਂ ਬਹੁਤ ਡਰਦੇ ਆ।
ਲਓ ਜੀ, ਮਰਾਸੀ ਜ਼ਿੰਦਗੀ 'ਚ ਦੋ ਵਾਰੀ ਨਹਾਉਂਦਾ, ਸਾਰੀ ਜ਼ਿੰਦਗੀ 'ਚ।
ਓਏ ਮਰਾਸੀ ਸਾਰੀ ਜ਼ਿੰਦਗੀ ਵਿੱਚ ਦੋ ਵਾਰੀ ਨਹਾਉਂਦਾ।
ਯੈਸ।
ਓਏ ਉਹ ਕਿਹੜਾ ਕਿਹੜਾ?
ਹਾਂ।
ਓ ਸ਼ਦਾਈਆ, ਕਿਹੜਾ ਕਿਹੜਾ?
ਓਏ ਇੱਕ ਵਾਰੀ ਜਦੋਂ ਓਏ ਆਉਂਦਾ,
ਓਏ ਇੱਕ ਵਾਰੀ ਜਾਂਦਾ ਓਏ ਆਉਂਦਾ।
ਤੇ ਇੱਕ ਵਾਰੀ ਜਦੋਂ ਜਾਂਦਾ।
ਓਏ ਇੱਕ ਵਾਰੀ ਜਦੋਂ ਜਾਂਦਾ ਆ।
ਇਹਦਾ ਪਾਪਾ ਮਰ ਗਿਆ।
ਓਏ ਓਏ ਇਹਦਾ ਪਾਪਾ ਮਰ ਗਿਆ।
ਉਹ ਯਾਰ, ਉਹਨੂੰ ਨਵਾਉਣ ਲੱਗੇ,
ਓਏ ਮਰਾਸੀਆ ਉਹਨੂੰ ਨਵਾਉਣ ਲੱਗੇ।
ਸਾਲਾ ਉੱਠ ਕੇ ਬਹਿ ਗਿਆ।
ਓਏ ਉੱਠ ਕੇ ਬਹਿ ਗਿਆ।
ਆਹੋ।
ਪਰ ਉਹ ਕਿਉਂ?
ਕਹਿੰਦਾ ਸਾਲੇ ਨਹਾਉਣ ਦੇ ਦੁੱਖੋਂ ਮਰਿਆ, ਮੈਨੂੰ ਫੇਰ ਨਵਾਉਣ ਦੇ ਜੋ।
ਨਹਾਉਣ ਦੇ ਦੁੱਖੋਂ ਮਰਿਆ, ਫੇਰ ਨਹਾਉਣ ਡਿਆ ਜੇ ਬੇਵਕੂਫ ਨਾ ਹੋਵੇ ਤਾਂ। ਓਏ ਉਰਾ ਗੱਲ ਸੁਣ ਮੇਰੀ।
ਹਾਂ।
ਆਹ ਮਰਾਸੀ ਪੜਿਆ ਬਹੁਤ ਹੀ।
ਕਿਹੜਾ?
ਆ ਜਿਹੜਾ।
ਓਏ ਆ ਪੜਿਆ ਓਏ?
ਆਹੋ।
ਇਹਦੀਆਂ ਪੜੇ ਦੀਆਂ ਕਰਤੂਤਾਂ ਸੁਣ।
ਕਿਹੜੀਆਂ?
ਇਹਦੀ ਨਾਨੀ ਬਿਮਾਰ ਹੋ ਗਈ,
ਓ ਯਾਰ, ਇੱਕ ਵਾਰੀ ਇਹਦੀ ਨਾਨੀ ਬਿਮਾਰ ਹੋ ਗਈ,
ਨਾਲ ਇਹਦੀ ਕੁਕੜੀ ਬਿਮਾਰ ਹੋ ਗਈ।
ਉਹ ਨਾਲੇ ਕੁਕੜੀ ਬਿਮਾਰ ਹੋ ਗਈ।
ਇਹ ਦੋਵਾਂ ਨੂੰ ਲੈ ਕੇ ਡਾਕਟਰ ਤੇ ਚਲੇ ਗਿਆ।
ਓ ਯਾਰ, ਇਹ ਦੋਵਾਂ ਨੂੰ ਲੈ ਕੇ ਡਾਕਟਰ ਕੋਲ ਚਲੇ ਗਿਆ।
ਓਏ ਡਾਕਟਰ ਨੇ ਦਵਾਈ ਦੇ ਦਿੱਤੀ।
ਓਏ ਇਹਨੂੰ ਡਾਕਟਰ ਨੇ ਦਵਾਈ ਦੇ ਦਿੱਤੀ।
ਇਹਨੇ ਕੁਕੜੀ ਵਾਲੀ ਦਵਾਈ ਨਾਨੀ ਨੂੰ ਦੇਤੀ ਤੇ ਨਾਨੀ ਵਾਲੀ ਦਵਾਈ ਕੁਕੜੀ ਨੂੰ ਦੇਤੀ।
ਓਏ ਇਹਨੇ ਕੁਕੜੀ ਵਾਲੀ ਦਵਾਈ ਨਾਨੀ ਨੂੰ ਦੇ ਦਿੱਤੀ ਤੇ ਨਾਨੀ ਵਾਲੀ ਦਵਾਈ ਕੁਕੜੀ ਨੂੰ ਦੇ ਦਿੱਤੀ।
ਤੇ ਫੇਰ ਕੀ ਹੋਇਆ ਭਲਾ?
ਫੇਰ ਕੀ ਹੋਇਆ?
ਓਏ ਉਹ ਕੁਕੜੀ ਬੈੱਡ ਤੇ ਚਲੇ ਗਈ, ਨਾਨੀ ਖੁੱਡੇ 'ਚ ਵੜ ਗਈ।
ਨਾਨੀ ਖੁੱਡੇ 'ਚ ਵੜ ਗਈ ਸ਼ਦਾਈ ਨਾਲ।
ਸਾਲਿਆ ਤੂੰ ਕਹਿੰਦਾ ਪੜਿਆ ਏ।
ਉਹ ਤੈਨੂੰ ਆਖਿਆ ਬਾਹਲਾ ਪੜਿਆ ਏ।
ਮੈਨੂੰ ਮਿਲਣ ਆ ਗਿਆ ਸ਼ਹਿਰ।
ਇਹ ਕਿਹੜਾ?
ਆਹੋ।
ਓਏ ਯਾਰ, ਇਹ ਤੈਨੂੰ ਪਿਛਲੇ ਹਫਤੇ ਸ਼ਹਿਰ ਮਿਲਣ ਆ ਗਿਆ।
ਓਏ ਯਾਰ, ਮੈਨੂੰ ਕਹਿੰਦਾ ਮੈਨੂੰ ਸ਼ਹਿਰ ਘੁਮਾ ਕੇ ਲਿਆ।
ਓਏ ਇਹ ਤੈਨੂੰ ਕਹਿੰਦਾ ਵੀ ਮੈਨੂੰ ਸ਼ਹਿਰ ਘੁਮਾ ਕੇ ਲਿਆ।
ਓਏ ਮੈਂ ਇਹਨੂੰ ਇੱਕ ਹੋਟਲ 'ਚ ਲੈ ਗਿਆ ਯਾਰ।
ਉਹ ਤੂੰ ਇਹਨੂੰ ਇੱਕ ਵੱਡੇ ਹੋਟਲ 'ਚ ਲੈ ਗਿਆ।
ਇਹ ਕਹਿੰਦਾ ਜੇ ਬਾਥਰੂਮ ਜਾਣਾ ਹੋਵੇ।
ਹਾਂ, ਇਹ ਕਹਿੰਦਾ ਵੀ ਜੇ ਬਾਥਰੂਮ ਜਾਣਾ ਹੋਵੇ।
ਇਹਨੂੰ ਮੈਂ ਬਾਥਰੂਮ ਦੇ ਅੰਦਰ ਵਾੜਤਾ।
ਇਹਨੂੰ ਤੂੰ ਬਾਥਰੂਮ ਦੇ ਅੰਦਰ ਵਾੜਤਾ।
ਸਾਲਾ ਅੰਦਰੋਂ ਜਾ ਕੇ ਫਰਨੈਲ ਦੀਆਂ ਗੋਲੀਆਂ ਖਾਇਆ।
ਓਏ ਓਏ ਅੰਦਰ ਜਾ ਕੇ ਫਰਨੈਲ ਦੀਆਂ ਗੋਲੀਆਂ ਖਾ ਆਇਆ।
ਓਏ ਬਾਹਰ ਆ ਕੇ ਮੈਨੂੰ ਭਲਾ ਕੀ ਕਹਿੰਦਾ?
ਤੈਨੂੰ ਕੀ ਆਂਦਾ ਵੇ?
ਕਹਿੰਦਾ ਯਾਰ ਇੱਥੋਂ ਦੇ ਸ਼ੱਕਰਪਾਰੇ ਕੌੜੇ ਆ।
ਇੱਥੋਂ ਦੇ ਸ਼ੱਕਰ ਪਾਰੇ ਇਦਾਂ ਦੇ ਛੱਡਾਈਆ
ਸਾਲਿਆ ਤੂੰ ਕਹਿੰਦਾ ਪੜਿਆ ਏ।
ਬੇਵਕੂਫ ਨਾ ਹੋਵੇ ਤਾਂ। ਓਏ ਓਏ ਗੱਲ ਸੁਣ ਮਰਾਸੀਆ,
ਬੜਾ ਹੀ ਕੰਜੂਸ ਆ, ਬੜਾ ਹੀ।
ਇਹ ਕੰਜੂਸ ਵੀ ਆ ਕਿੱਦਾਂ?
ਇਹਦਾ ਨਵਾਂ ਨਵਾਂ ਵਿਆਹ ਹੋਇਆ।
ਓਏ ਯਾਰ, ਇਹਦਾ ਹੋਇਆ ਨਵਾਂ ਨਵਾਂ ਵਿਆਹ,
ਓਏ ਸਾਲਾ ਖਰਚੇ ਤੋਂ ਡਰਦਾ,
ਇਹ ਖਰਚੇ ਤੋਂ ਡਰਦਾ
ਕੱਲਾ ਹੀ ਹਨੀਮੂਨ ਮਨਾਇਆ।
ਬੇਵਕੂਫਾਂ ਨਾਲ ਪਿੰਡ ਰਹੀਆਂ ਸੀ ਕੱਲਾ ਹਨੀਮੂਨ ਮਨਾਇਆ।
ਬੜਾ ਹੀ ਕੰਜੂਸ ਆ,
ਹਜੇ ਵੀ ਕੰਜੂਸ ਆ ਕਿੱਦਾਂ?
ਬਹੁਤ ਕੰਜੂਸ। ਇਹਦਾ ਨਵਾਂ ਨਵਾਂ ਵਿਆਹ ਹੋਇਆ।
ਓਏ ਯਾਰ, ਇਹਦਾ ਹੋ ਗਿਆ ਨਵਾਂ ਨਵਾਂ ਵਿਆਹ,
ਇਹਦੀ ਜਨਾਨੀ ਨੂੰ ਭਲਾ ਕੀ ਕਹਿੰਦੀ?
ਉਹ ਇਹਦੀ ਜਨਾਨੀ ਇਹਨੂੰ ਕੀ ਆਂਦੀ?
ਇਹਨੂੰ ਕਹਿੰਦੀ ਵੇ ਵੇ ਮੈਨੂੰ ਘੁਮਾ ਕੇ ਲਿਆ।
ਹਾਂ, ਉਹ ਕਹਿੰਦੀ ਵੇ ਮੈਨੂੰ ਘੁਮਾ ਕੇ ਲਿਆ।
ਇਹ ਸਾਲਾ ਐਡਾ ਕੰਜੂਸ, ਇਹਨੂੰ ਗੁੱਤੋਂ ਫੜ ਕੇ ਘੁਮਾਤੀ।
ਬੇਵਕੂਫਾ ਕੁੱਤਾ ਫੜ ਕੇ ਘੁਮਾਤੀ ਸੀ,
ਕਹਿੰਦਾ ਲੈ ਘੁੰਮੀ ਯਾਰ।
ਸ਼ਦਾਈ ਨਾ ਹੋਵੇ ਤਾਂ।
ਓ ਮਰਾਸੀਆ, ਓਏ ਆ ਵੀ ਮਰਾਸੀ ਪੜਿਆ ਏ।
ਹਾਂ, ਕਿਹੜਾ ਹੋਇਆ ਪੜਿਆ?
ਓਏ ਆ ਜਾ। ਓ ਯਾਰ ਪੜਿਆ ਏ।
ਬੜਾ ਹੀ ਕੰਜੂਸ ਇਹ ਵੀ।
ਉਹ ਕਿਦਾਂ?
ਇਹਦਾ ਮਰ ਗਿਆ ਪਾਪਾ।
ਓ ਯਾਰ ਇਹਦਾ ਮਰ ਗਿਆ ਪਾਪਾ।
ਇਹ ਆਪਣੇ ਪਾਪੇ ਨਾਲ ਬੜਾ ਹੀ ਪਿਆਰ ਕਰਦਾ ਸੀ।
ਓ ਯਾਰ ਇਹ ਆਪਣੇ ਪਾਪੇ ਨਾਲ ਬਹੁਤ ਪਿਆਰ ਕਰਦਾ ਸੀ।
ਉਹ ਯਾਰ ਉਹ ਮਰ ਗਿਆ।
ਉਹ ਮਰ ਗਿਆ।
ਇਹ ਉਹਦੇ ਲਾਗੇ ਜਾ ਕੇ ਕਹਿੰਦੇ ਆ, ਕਹਿੰਦਾ ਪਾਪਾ, ਉਹ ਪਾਪਾ ਮੈਨੂੰ ਵੀ ਲੈ ਜਾ, ਪਾਪਾ ਮੈਨੂੰ ਵੀ ਲੈ ਜਾ।
ਉਹਦੇ ਲਾਗੇ ਜਾ ਕੇ ਕਹਿੰਦਾ, ਪਾਪਾ ਮੈਨੂੰ ਵੀ ਲੈ ਜਾ।
ਓਏ ਉੱਠ ਕੇ ਕਹਿੰਦਾ ਸਾਲਿਆ ਮੈਨੂੰ ਤਾਂ ਪੱਕਾ ਹੋ ਲੈਣ ਦੇ।
ਬੇਵਕੂਫਾ, ਉਹ ਕੈਨੇਡਾ ਗਿਆ ਬੱਚਾ ਨਾ ਸ਼ਦਾਈ ਨਾ ਹੋਵੇ ਤਾਂ।
ਡਾਕਟਰ ਲੈ ਗਿਆ।
ਓ ਯਾਰ, ਆਹ ਮਰਾਸੀ ਜਿਹੜਾ ਨਾ ਇਹ ਡਾਕਟਰ ਕੋਲ ਚਲੇ ਗਿਆ।
ਓਏ ਡਾਕਟਰ ਨੇ ਨਾ ਇਹਨੂੰ ਦਵਾਈ ਦਿੱਤੀ ਮਹੀਨੇ ਦੀ।
ਓ ਯਾਰ, ਇਹਨੂੰ ਡਾਕਟਰ ਨੇ ਦਵਾਈ ਦਿੱਤੀ ਮਹੀਨੇ ਵਾਸਤੇ,
ਸਾਲਾ ਆਪਣਾ ਮੈਡੀਕਲ ਸਟੋਰ ਖੋਲ ਲਿਆ।
ਆਪਣਾ ਮੈਡੀਕਲ ਸਟੋਰ ਖੋਲਿਆ ਸੀ। ਬੇਵਕੂਫ ਨਾ ਹੋਵੇ।
ਇਹਦੀ ਛੋਟੀ ਭੈਣ ਜਿਹੜੀ ਕਸੂਲੇ ਜਾਂਦੀ ਆ,
ਓਏ ਓਏ ਕਸੂਲੇ ਨਹੀਂ, ਉਹ ਸਕੂਲ ਜਾਂਦੀ ਆ।
ਆਹੋ ਸਕੂਲ ਜਾਂਦੀ, ਇੱਕ ਵਾਰੀ ਡਾਕਟਰ ਦੇ ਗਈ।
ਆਹੋ। ਓਏ ਯਾਰ, ਇਹਦੀ ਭੈਣ ਚਲੇਗੀ ਡਾਕਟਰ ਕੋਲ।
ਡਾਕਟਰ ਨੂੰ ਜਾ ਕੇ ਕਹਿੰਦੀ, ਡਾਕਟਰ ਜੀ ਹਮ ਸਮਾਰਟ ਬਣਨਾ ਚਾਹਤੀ ਹੈ।
ਉਹ ਡਾਕਟਰ ਨੂੰ ਜਾ ਕੇ ਕਹਿੰਦੀ, ਡਾਕਟਰ ਜੀ ਮੈਂ ਸੋਹਣੀ ਬਣਨਾ ਚਾਹੁੰਦੀ ਆ।
ਇਹ ਕਹਿੰਦੀ ਦੱਸੋ ਮੈਂ ਨਹਾਉਣ ਲੱਗੀ ਇਹ ਕੀ ਲਾਇਆ ਕਰੂੰ?
ਇਹ ਡਾਕਟਰ ਜੀ, ਇਹ ਦੱਸੋ ਮੈਂ ਨਹਾਉਣ ਲੱਗੀ ਕੀ ਲਾਇਆ ਕਰਾਂ?
ਡਾਕਟਰ ਕਹਿੰਦਾ ਭੈਣ ਜੀ ਇਹ ਤੁਸੀਂ ਨਹਾਉਣ ਲੱਗੇ ਕੁੰਡੀ ਲਾ ਲਿਆ ਕਰੋ।
ਨਹਾਉਣ ਲੱਗੇ ਕੁੰਡੀ ਲਾ ਲਿਆ ਕਰੋ, ਬੇਵਕੂਫ ਨਾ ਹੋਵੇ ਤਾਂ ਸ਼ਦਾਈ।
ਇਹ ਜਿਹੜਾ ਇੱਕ ਵਾਰੀ ਕਿਸੇ ਦੇ ਘਰੇ ਚੋਰੀ ਕਰਨ ਗਿਆ।
ਆਹੋ। ਉਹ ਇਹ ਮਰਾਸੀ ਚੋਰੀ ਕਰਨ ਗਿਆ
ਓਏ ਇਹਨੇ ਇੱਕ ਦਰਵਾਜ਼ਾ ਤੋੜਿਆ ਯਾਰ।
ਨਾ ਵੀ ਇਹਨੇ ਇੱਕ ਦਰਵਾਜ਼ਾ ਤੋੜਿਆ।
ਓਏ ਅੰਦਰ ਅੱਸੀ ਨੱਬੇ ਸਾਲ ਦੀ ਬੁੜੀ ਬੈਠੀ।
ਓ ਯਾਰ, ਅੰਦਰ ਅੱਸੀਆਂ ਨੱਬੇ ਸਾਲਾਂ ਦੀ ਬੁੜੀ ਬੈਠੀ।
ਇਹਨੇ ਕੱਢਿਆ ਪਿਸਤੌਲ ਤੇ ਬੁੜੀ ਦੀ ਪੁੜਪੜੀ ਤੇ ਰੱਖ ਦਿੱਤਾ।
ਇਹਨੇ ਓ ਇਹਨੇ ਕੱਢਿਆ ਪਿਸਤੌਲ ਤੇ ਬੁੜੀ ਦੀ ਬੁੜਬੁੜੀ ਤੇ ਰੱਖਤਾ।
ਕਹਿੰਦਾ ਮਾਈ ਕੱਢ ਦੇ ਜੋ ਕੁਛ ਹੈਗਾ।
ਓਏ ਇਹ ਕਹਿੰਦਾ, ਮਾਈ ਅੱਜ ਕੱਢ ਦੇ ਜੋ ਕੁਛ ਹੈਗਾ।
ਉਹਨੇ ਦੰਦ ਕੱਢ ਕੇ ਫੜਾਤੇ।
ਬੇਵਕੂਫਾ, ਦੰਦ ਕੱਢ ਕੇ ਫੜਾਉਂਦੇ ਸੀ।
ਸਾਲਿਆ ਉਹਦੇ ਕੋਲ ਹੋਰ ਕੀ ਹੋਣਾ ਵਿਚਾਰੇ ਕੋਲ।
ਬੇਵਕੂਫ ਨਾ ਹੋਵੇ,
ਪੈਨਸ਼ਨ ਓਦਾਂ ਬੰਦ ਕੀਤੀ ਹੈ ਸਰਕਾਰ ਨੇ।
ਸ਼ਦਾਈ ਨਾ ਹੋਵੇ,
ਸਾਹ ਮਾੜਾ ਜਿਹਾ ਹੌਸਲਾ ਅਫਜ਼ਾਈ ਕਰਦੇ ਥੋੜਾ ਜਿਹਾ। Thank you sir, thank you, thank you, thank you.
ਸ਼ਦਾਈ ਨਾ ਹੋਵੇ, ਬੇਵਕੂਫ।
ਸ਼ਾਮੀ ਕੋਈ ਥੱਕਿਆ ਕੰਮ ਤੋਂ ਆਇਆ।
ਆ ਜਿਹੜਾ ਓ ਯਾਰ, ਇਹ ਸ਼ਾਮੀ ਪਈ ਥੱਕਿਆ ਕੰਮ ਤੋਂ ਘਰ ਆਇਆ।
ਆਹੋ, ਆਪਣੀ ਜਨਾਨੀ ਨੂੰ ਭਲਾ ਕੀ ਕਹਿੰਦਾ?
ਕੀ ਆਦਾ?
ਕਹਿੰਦਾ ਭਲੀਏ ਲੋਕੇ, ਜਾ ਫਟਾਫਟ ਪਾਣੀ ਲੈ ਕੇ ਆ।
ਓਏ ਆਪਣੀ ਜਨਾਨੀ ਨੂੰ ਕਹਿੰਦਾ, ਭਲੀਏ ਲੋਕੇ, ਅੱਜ ਮੇਰੇ ਵਾਸਤੇ ਪਾਣੀ ਦਾ ਗਲਾਸ ਲਿਆ।
ਓਏ ਇਹਦੀ ਜਨਾਨੀ ਪਾਣੀ ਲੈਣ ਚਲੇਗੀ।
ਉਹ ਇਹਦੀ ਜਨਾਨੀ ਪਾਣੀ ਲੈਣ ਚਲੇਗੀ।
ਓਏ ਇਹਦੀ ਮਗਰੋਂ ਲੱਗੀ ਅੱਖ।
ਓਏ ਇਹ ਮਗਰੋਂ ਸੌਂ ਗਿਆ।
ਉਹ ਵਿਚਾਰੀ ਸਾਰੀ ਰਾਤ ਪਾਣੀ ਦਾ ਗਲਾਸ ਲੈ ਕੇ ਖੜੀ ਰਹੀ।
ਉਹ ਵਿਚਾਰੀ ਸਾਰੀ ਰਾਤ ਪਾਣੀ ਦਾ ਗਲਾਸ ਲੈ ਕੇ ਖੜੀ ਰਹੀ।
ਓਏ ਇਹਦੀ ਅੱਖ ਖੁੱਲੀ, ਸਵੇਰ ਹੋ ਗਈ।
ਇਹਦੀ ਅੱਖ ਖੁੱਲੀ, ਸਵੇਰ ਹੋ ਗਈ।
ਆਪਣੀ ਜਨਾਨੀ ਵੱਲ ਵੇਖ ਕੇ ਹੈਰਾਨ ਹੋ ਗਿਆ।
ਓਏ ਇਹ ਆਪਣੀ ਜਨਾਨੀ ਵੱਲ ਵੇਖ ਕੇ ਹੈਰਾਨ ਹੋ ਗਿਆ।
ਕਹਿੰਦਾ ਭਲੀਏ ਲੋਕੇ, ਤੂੰ ਮੇਰਾ ਦਿਲ ਜਿੱਤ ਲਿਆ,
ਹਾਂ, ਅੱਜ ਤੂੰ ਮੇਰਾ ਦਿਲ ਜਿੱਤ ਲਿਆ, ਅੱਜ ਮੰਗਲਾ ਜੋ ਮੰਗਣਾ।
ਅੱਜ ਮੰਗ ਕੀ ਮੰਗਦੀ? ਕਹਿੰਦੀ ਸਾਰਾ ਤਲਾਕ ਦੇ ਦੇ।
ਓਏ ਬੇਵਕੂਫਾ, ਤਲਾਕ ਮੰਗਣੀ ਸੀ।
ਸਾਲਿਆ ਹੋਰ ਕੀ ਮੰਗਣਾ ਇਹਦੇ ਕੋਲ ਨੇ?
ਚਲਾਈ ਨਾ ਬੇ।
ਇਹ ਡਾਕਟਰ ਨੂੰ ਜਾ ਕੇ ਕਹਿੰਦਾ, ਡਾਕਟਰ ਸਾਹਿਬ ਮੇਰੀ ਦਾੜ ਕੱਢ ਦਿਓਗੇ?
ਓ ਯਾਰ, ਡਾਕਟਰ ਨੂੰ ਜਾ ਕੇ ਕਹਿੰਦਾ, ਡਾਕਟਰ ਸਾਹਿਬ, ਮੇਰੀ ਦਾੜ ਕੱਢ ਦਿਓਗੇ?
ਡਾਕਟਰ ਕਹਿੰਦਾ ਹਫਤਾ ਹੋ ਗਿਆ ਵਿਹਲਾ ਬੈਠਾ, ਭਾਵੇਂ ਬੁੜੀ ਕਢਾ ਲਾ।
ਓਏ ਡਾਕਟਰ ਵੀ ਵਿਹਲਾ ਹੀ ਸੀਗਾ। ਚੜਾਈ ਨਾ ਹੋਵੇ ਤਾਂ।
ਇਹਦੇ ਦੋਸਤ ਦਾ ਵਿਆਹ।
ਓਏ ਇਹਦੇ ਦੋਸਤ ਦਾ ਵਿਆਹ ਸੀਗਾ।
ਉਹ ਯਾਰ ਇਹ ਨਾਲ ਬਰਾਤੇ ਚਲੇ ਗਿਆ।
ਓਏ ਮਰਾਸੀਆ, ਓਏ ਇਹ ਨਾਲ ਬਰਾਤੇ ਚਲੇ ਗਿਆ।
ਓਏ ਉੱਥੇ ਹੋਣ ਲੱਗ ਪਈਆਂ ਮਿਲਣੀਆਂ।
ਓ ਵਿਆਹ ਵਿੱਚ ਹੋਣ ਲੱਗ ਪਈਆਂ ਮਿਲਣੀਆਂ।
ਉਹ ਯਾਰ ਮੁੰਡੇ ਦੇ ਮਾਮੇ ਨੇ ਮਾਰੀ ਛਾਲ।
ਓਏ ਮੁੰਡੇ ਦੇ ਮਾਮੇ ਨੇ ਮਾਰੀ ਛਾਲ।
ਕਹਿੰਦਾ ਮੈਂ ਮੁੰਡੇ ਦਾ ਮਾਮਾ, ਕੱਢੋ ਕੁੜੀ ਦਾ ਮਾਮਾ, ਮਿਲਣੀ ਕਰਾਈਏ।
ਓਏ ਮੁੰਡੇ ਦੇ ਮਾਮੇ ਨੇ ਮਾਰੀ ਛਾਲ, ਕਹਿੰਦਾ ਮੈਂ ਮੁੰਡੇ ਦਾ ਮਾਮਾ, ਕੱਢੋ ਕੁੜੀ ਦਾ ਮਾਮਾ, ਆਪਾਂ ਮਿਲਣੀ ਕਰਾਈਏ।
ਮਗਰੋਂ ਇਹਨੇ ਮਾਰੀ ਛਾਲ।
ਫੇਰ ਇਹਨੇ ਮਾਰੀ ਛਾਲ।
ਕਹਿੰਦਾ ਮੈਂ ਮੁੰਡੇ ਦਾ ਯਾਰ, ਓਏ ਕੱਢੋ ਕੁੜੀ ਦਾ ਯਾਰ, ਮਿਲਣੀ ਕਰਾਈਏ।
ਸ਼ਦਾਈ ਨਾ ਹੋਵੇ, ਕੁੜੀ ਦਾ ਯਾਰ ਕਢਾਉਣ ਡਿਆ।
ਸਾਲਾ ਮਿਲਣੀ ਕਰਾਉਣ ਦੇ ਆ।
ਬੇਵਕੂਫ ਨਾ ਹੋਵੇ ਤਾਂ।
ਆ ਜਿਹੜਾ ਮੈਨੂੰ ਕਹਿੰਦਾ ਮੇਰੇ ਘਰ ਆ, ਤੇਰੇ ਲਈ ਮੈਂ ਮੱਛੀ ਬਣਾਈ।
ਓਏ ਆ ਜਿਹੜਾ ਓਏ ਕਹਿੰਦਾ ਮੇਰੇ ਘਰ ਆ, ਮੈਂ ਤੇਰੇ ਲਈ ਮੱਛੀ ਬਣਾਈ।
ਜਦੋਂ ਮੈਂ ਇਹਦੇ ਘਰ ਗਿਆ,
ਉਹ ਜਦੋਂ ਤੂੰ ਇਹਦੇ ਘਰ ਗਿਆ।
ਸਾਲੇ ਨੇ ਕੰਧ ਤੇ ਬਣਾਈ ਸੀ।
ਓਏ ਮੱਛੀ ਕਹਿੰਦੇ ਬਣਾਈ ਸੀ।
ਮੈਂ ਕਿਹਾ ਮੇਰੀ ਬਣਾਈ ਕਿ ਨਹੀਂ?
ਬੇਵਕੂਫ ਨਾ ਹੋਵੇ ਤਾਂ। ਚੜਾਈ।
ਓਏ ਉਹ ਯਾਰ ਪਿੱਛੇ ਜੇ ਲਾਕਡਾਊਨ ਨਹੀਂ ਸੀ ਲੱਗੇ,
ਓਏ ਮਰਾਸੀਆ, ਓਏ ਯਾਰ ਲੋਕਡਾਊਨ ਤੇ ਲੱਗੇ ਸੀਗੇ।
ਐਸ ਮਰਾਸੀ ਨੇ ਤਰੱਕੀ ਬੜੀ ਕਰ ਲਈ,
ਇਹ ਤਰੱਕੀ ਕਰ ਗਿਆ।
ਬੜੀ ਤਰੱਕੀ ਕਰ ਗਿਆ।
ਕਿਹੜੀ ਬਈ?
ਉਹ ਯਾਰ ਇਹਨੇ ਬਣਾ ਲਈ ਘਰੇ ਦੁਕਾਨ, ਲੀੜੇ ਸੀਣ ਲੱਗ ਪਿਆ।
ਹਾਂ, ਲੈ ਵੀ ਮਰਾਸੀਆ, ਇਹਨੇ ਘਰੇ ਇੱਕ ਦਰਜੀ ਦੀ ਦੁਕਾਨ ਬਣਾ ਲਈ।
ਇੱਕ ਬੁੜੀ ਇਹਦੇ ਕੋਲ ਆ ਗਈ ਸੂਟ ਸਵਾਉਣ।
ਓਏ ਇੱਕ ਬੁੜੀ ਇਹਦੇ ਕੋਲੋਂ ਸੂਟ ਸਵਾਉਣ ਆ ਗਈ।
ਓਏ ਇਹਨੇ ਬੁੜੀ ਦਾ ਸੂਟ ਸੀਤਾ।
ਲੈ ਵੀ ਇਹਨੇ ਬੁੜੀ ਦਾ ਸੂਟ ਸੀ ਦਿੱਤਾ।
ਦੂਏ ਦਿਨ ਬਾਅਦ ਬੁੜੀ ਸੋਟੀ ਲੈ ਕੇ ਆ ਗਈ।
ਓਏ ਬੁੜੀ ਸੋਟੀ ਲੈ ਕੇ ਆ ਗਈ।
ਮੈਨੂੰ ਕਹਿੰਦੀ ਵੇ ਉਹ ਮੁੰਡਾ ਕਿੱਥੇ ਗਿਆ ਜਿਹੜਾ ਕੱਪੜੇ ਸੀਂਦਾ?
ਉਹ ਮੁੰਡਾ ਕਿੱਥੇ ਗਿਆ ਵਾ ਜਿਹੜਾ ਕੱਪੜੇ ਸੀਂਦਾ ਵਾ?
ਮੈਂ ਕਿਹਾ ਕੀ ਗੱਲ? ਕਹਿੰਦੀ ਉਹਦੀਆਂ ਲੱਤਾਂ ਭਰਨੀਆਂ।
ਓਏ ਬੁੜੀ ਕਹਿੰਦੀ ਮੈਂ ਉਹਦੀਆਂ ਲੱਤਾਂ ਭੰਨਣੀਆਂ।
ਤੇ ਮੈਂ ਕਿਹਾ ਕੀ ਗੱਲ, ਤੇਰਾ ਸੂਟ ਸਹੀ ਨਹੀਂ ਸੀਤਾ?
ਹਾਂ, ਤੇਰਾ ਸੂਟ ਸਹੀ ਨਹੀਂ ਸੀਤਾ।
ਕਹਿੰਦੀ ਫਿੱਟ ਫਾਟ, ਪਰ ਕਹਿੰਦੀ ਮੈਂ ਉਹਦੀਆਂ ਲੱਤਾਂ ਭੰਨਣੀਆਂ।
ਓਏ ਲੱਤਾਂ ਕਿਉਂ ਭੰਨਣੀਆਂ?
ਕਹਿੰਦੀ ਮਰ ਜਾਣੇ ਸਲਵਾਰ ਨੂੰ ਜਿੱਪ ਲਾਤੀ। ਓਏ
ਸਲਵਾਰ ਨੂੰ ਜੇ ਬੁਲਾਤੀ ਸੀ।
ਕਾਲੀ ਕਰ ਗਿਆ ਸੀ।
ਬੇਵਕੂਫ ਨਾ ਹੋਵੇ ਸਿਧਾਈ। ਓਏ ਆ ਗਿਆ ਸੁਣ ਮਾਸੀਆ।
ਆ ਜਿਹੜਾ ਸਾਲਾ ਖਾਣ ਪੀਣ ਦਾ ਪਰਹੇਜ਼ ਹੀ ਨਹੀਂ ਕਰਦਾ।
ਓਏ ਆ ਜਿਹੜਾ
ਓਏ
ਉਹ ਯਾਰ ਇਹ ਖਾਣ ਪੀਣ ਦਾ ਪਰਹੇਜ਼ ਨਹੀਂ ਕਰਦਾ।
ਇੱਕ ਵਾਰੀ ਕਿਸੇ ਦੇ ਫੰਕਸ਼ਨ ਤੇ ਗਿਆ,
ਇਹ ਕਿਸੇ ਦੇ ਵਿਆਹ ਚਲਿਆ ਗਿਆ।
ਇਹਨੂੰ ਇੱਕ ਬੰਦਾ ਕਹਿੰਦਾ ਤੂੰ ਵਿਹਲਾ ਖੜਾ ਰੋਟੀ ਖਾ ਲੈ।
ਯਾਰ ਤੂੰ ਵਿਹਲਾ ਖੜਾ, ਤੂੰ ਰੋਟੀ ਖਾ ਲਾ।
ਇਹਨੇ ਭਲਾ ਕੀ ਕੀਤਾ?
ਇਹਨੇ ਕੀਤਾ?
ਸਾਲਾ ਪੰਦਰਾਂ ਨਾਨ ਖਾ ਗਿਆ ਇਕੱਲਾ ਹੀ।
ਓਏ
ਓਏ ਪੰਦਰਾਂ ਨਾਨ ਕੱਲਾ ਖਾ ਗਿਆ।
ਉਹ ਸਵੇਰੇ ਬਾਥਰੂਮ ਗਿਆ,
ਉਹ ਸਵੇਰੇ ਬਾਥਰੂਮ ਗਿਆ।
ਓਏ ਰੱਬ ਅੱਗੇ ਹੱਥ ਜੋੜੇ,
ਉਹ ਰੱਬ ਅੱਗੇ ਹੱਥ ਜੋੜੇ।
ਓਏ ਅੱਗੇ ਯਾਰ,
ਉਹ ਪਰ ਆਖੇ ਕੀ?
ਓਏ ਅੱਗੇ ਯਾਰ,
ਉਹ ਪਰ ਆਖੇ ਕੀ?
ਓਏ ਆਖੇ ਜਾਂ ਜਾਨ ਕੱਢ ਲੈ ਜਾਂ ਨਾਨ ਕੱਢ ਲੈ।
ਜਾਨ ਕੱਢ ਲਾ ਜੇ ਨਾਨ ਕੱਢ ਲਾ, ਬੇਵਕੂਫ।
ਸਾਲਾ ਪਹਿਲੋਂ ਘੱਟ ਖਾਣਾ।
ਓਏ ਸਿਧਾਈ ਨਾ ਹੋਵੇ ਤਾਂ ਬੇਵਕੂਫ। ਓਏ ਓਏ ਗੱਲ ਸੁਣ ਮੇਰੀ।
ਓਏ ਆ ਜਿਹੜਾ ਯਾਰ ਉਹ ਬੜਾ ਹੀ ਕੰਜੂਸ ਆ।
ਓਏ ਹੁਣ ਕੀ ਹੋਇਆ? ਕੀ ਗੱਲ ਹੋਈ?
ਕਹਿੰਦਾ ਮੇਰੇ ਤੋਂ ਕਿਰਾਇਆ ਹੈ ਨਹੀਂ ਆ
ਓਏ ਇਹ ਤੈਨੂੰ ਕਹਿੰਦਾ ਮੇਰੇ ਤੋਂ ਕਿਰਾਇਆ ਹੈ ਨਹੀਂ ਤੇ ਮੈਂ ਜਾਣਾ ਵਾਂਡੇ।
ਤੇ ਯਾਰ ਮੈਂ ਵਾਂਢੇ ਜਾਣਾ। ਉਹ ਮੈਂ ਕਿਹਾ ਸਾਲਾ ਤੇਰਾ ਕਿਰਾਇਆ ਮੈਂ ਪਹੁੰਚਾ ਦੇਣਾ।
ਉਹ ਤੂੰ ਆਖਿਆ ਵੀ ਤੇਰਾ ਕਿਰਾਇਆ ਮੈਂ ਬਚਾ ਦੇਣਾ।
ਮੈਂ ਇਹਨੂੰ ਬੋਰੀ ਚ ਪਾ ਲਿਆ ਯਾਰ।
ਓਏ ਮਰਾਸੀਆ, ਤੂੰ ਇਹਨੂੰ ਬੋਰੀ ਚ ਪਾ ਲਿਆ।
ਅਸੀਂ ਦੋਵੇਂ ਬੱਸੇ ਬਹਿ ਗਏ।
ਬੱਸੇ ਬਹਿ ਗਏ।
ਕੰਡਕਟਰ ਆਇਆ, ਕਹਿੰਦਾ ਭਾਈ ਟਿਕਟ ਦਿਓ।
ਓਏ ਕੰਡਕਟਰ ਆ ਗਿਆ। ਓਏ ਕੰਡਕਟਰ ਕਹਿੰਦਾ ਟਿਕਟ ਦਿਓ।
ਉਹ ਮੈਂ ਕਿਹਾ ਟਿਕਟ ਆ ਲਓ।
ਉਹ ਤੂੰ ਆਖਿਆ ਵੀ ਆ ਲਓ।
ਕਹਿੰਦਾ ਬੋਰੀ ਚ ਕੀ?
ਓਏ ਕੰਡਕਟਰ ਕਹਿੰਦਾ ਆ ਬੋਰੀ ਚ ਕੀ ਆ?
ਉਹ ਮੈਂ ਕਿਹਾ ਯਾਰ ਇਹ ਚ ਅੰਬ ਆ।
ਤੂੰ ਆਖਿਆ ਇਹਦੇ ਵਿੱਚ ਅੰਬ ਆ।
ਆਹ ਸਾਲਾ ਵਿੱਚੋਂ ਹੱਥ ਕਰਕੇ ਕਹਿੰਦਾ ਇੱਕ ਮੈਨੂੰ ਵੀ ਦੇ ਦੇ।
ਵਿੱਚ ਹੱਥ ਕੱਢ ਕਹਿੰਦਾ ਤੂੰ ਖਾ ਲਈ।
ਗਰਮ ਪਾਣੀ ਕਰਕੇ ਕੁਕੜੀ ਨੂੰ ਪਿਆਉਣ ਦਿਆ।
ਓਏ ਇਹ ਗਰਮ ਪਾਣੀ ਕਰਕੇ ਕੁਕੜੀ ਨੂੰ ਪਿਆਉਣ ਡਿਆ।
ਉਹ ਮੈਂ ਕਿਹਾ ਸਾਲਿਆ ਕੁਕੜੀ ਨੂੰ ਗਰਮ ਪਾਣੀ ਕਿਉਂ ਪਿਆਉਂਦਾ ਓਏ?
ਉਹ ਤੂੰ ਕੁਕੜੀ ਨੂੰ ਗਰਮ ਪਾਣੀ ਕਿਉਂ ਪਿਆਉਂਦਾ?
ਕਹਿੰਦਾ ਅੰਡੇ ਉਬਲੇ ਦਊਗੀ।
ਓਏ ਬੇਵਕੂਫ ਨਾ ਹੋਵੇ ਤਾਂ ਗੈਸ ਦੀ ਬਚਤ ਕਰਨ ਡਿਆ।
ਇਹਦਾ ਪਾਪਾ ਮਰ ਗਿਆ, ਰੋਇਆ ਹੀ ਨਹੀਂ।
ਓਏ
ਉਹ ਯਾਰ ਇਹਦਾ ਪਾਪਾ ਮਰ ਗਿਆ, ਰੋਇਆ ਹੀ ਨਹੀਂ।
ਓਏ ਹਫਤੇ ਬਾਅਦ ਰੋਂਦਾ ਆਵੇ।
ਉਹ ਹਫਤੇ ਬਾਅਦ ਰੋਂਦਾ ਤੁਰਿਆ ਆਵੇ।
ਉਹ ਮੈਂ ਕਿਹਾ ਯਾਰ ਰੋਈ ਜਾਂਦਾ, ਕੀ ਗੱਲ ਹੋਈ?
ਉਹ ਤੂੰ ਰੋਈ ਨਾ, ਤੈਨੂੰ ਕੀ ਗੱਲ ਹੋਈ?
ਕਹਿੰਦਾ ਮੇਰੀ ਕੁਕੜੀ ਮਰ ਗਈ।
ਓਏ
ਇਹ ਕਹਿੰਦਾ ਮੇਰੀ ਕੁਕੜੀ ਮਰ ਗਈ।
ਉਹ ਮੈਂ ਕਿਹਾ ਤੂੰ ਪਾਪੇ ਵਾਰੀ ਰੋਇਆ ਨਹੀਂ, ਕੁਕੜੀ ਵਾਰੀ ਰੋਣ ਦਿਆ।
ਓਏ ਪਾਪੇ ਵਾਲੀ ਰੋਇਆ ਨਹੀਂ, ਕੁਕੜੀ ਵਾਲੀ ਰੋਣ ਦਿਆ।
ਕਹਿੰਦਾ ਪਾਪਾ ਕਿਹੜਾ ਅੰਡੇ ਦਿੰਦਾ ਸੀ।
ਓਏ ਬੇਵਕੂਫਾ, ਪਾਪਾ ਕਿਹੜਾ ਆਂਡੇ ਦਿੰਦਾ, ਮੁਰਗੀ ਦਾ ਆਂਡੇ ਦਿੰਦੀ ਲੜਾਈ ਨਾ ਹੋਵੇ।
ਆਪਣੀ ਜਨਾਨੀ ਲੈ ਕੇ ਜਾਣ ਦੇ ਆ ਜਿਹੜਾ ਆ ਆ
ਓ ਯਾਰ, ਇਹ ਆਪਣੀ ਜਨਾਨੀ ਨੂੰ ਲੈ ਕੇ ਜਾਣ ਡਿਆ।
ਓਏ ਬੱਸ ਅੱਡੇ ਗਿਆ।
ਓ ਯਾਰ, ਬੱਸ ਅੱਡੇ ਚਲੇ ਗਿਆ।
ਓਏ ਬੱਸ ਅੱਡੇ ਨਾ ਇੱਕ ਸਰਕਾਰੀ ਮੁਲਾਜ਼ਮ ਖੜਾ ਸੀ।
ਓਏ ਬੱਸ ਅੱਡੇ ਸਰਕਾਰੀ ਮੁਲਾਜ਼ਮ ਖੜਾ ਸੀ।
ਓਏ ਮੁਲਾਜ਼ਮ ਨੇ ਇਹਦੀ ਜਨਾਨੀ ਨੂੰ ਇੰਜ ਕਰਕੇ ਮਸ਼ੀਨ ਲਾਈ।
ਓਏ ਮੁਲਾਜ਼ਮ ਨੇ ਇਹਦੀ ਜਨਾਨੀ ਨੂੰ ਇੰਜ ਕਰਕੇ ਮਸ਼ੀਨ ਲਾਈ।
ਇਹ ਉਹਨੂੰ ਭਲਾ ਕੀ ਕਹਿੰਦਾ?
ਕੀ ਕਹਿੰਦਾ?
ਕਹਿੰਦਾ, ਭਾਜੀ ਦੱਸੋ ਕੁੜੀ ਹੋ ਕੇ ਮੁੰਡਾ?
ਕੁੜੀ ਹੋ ਗਿਆ ਮੁੰਡਾ ਬੇਵਕੂਫ
ਸਾਲਾ ਦੱਸ ਕਿਹਦੇ ਲਈ ਫਿਰਨ ਦਾ?
ਸਦਾਈ ਨਾ ਹੋਵੇ ਬੇਵਕੂਫ। ਓਏ ਓਏ, ਗੱਲ ਸੁਣ ਮੇਰੀ।
ਉਹ ਠਹਿਰ ਓਏ ਇੱਕ ਮਿੰਟ, ਮੈਨੂੰ ਤਿਆਰ ਹੋ ਲੈਣ ਦੇ ਜਰਾ।
ਲੈ ਵੀ ਤਿਆਰ ਹੋ ਲੈ, ਬਾਹਰ ਦੇ ਪਿੰਡ ਕੋਲ। ਓਏ
Shut up!
ਸਦਾਈ ਨਾ ਹੋਵੇ।
ਸਾਲੇ ਗਰੀਬ ਲੋਕ,
ਓਏ
ਆਊਟ ਆਊਟ, ਅਨਪੜ੍ਹ ਬੰਦੇ, ਸਾਲੇ ਚਟਨੀ ਨਾਲ ਰਸ ਖਾਂਦੇ।
ਓਏ, ਚਟਨੀ ਨਾਲ ਰਾਸ ਖਾਂਦੇ।
ਓਏ ਗਰੀਬੋ, ਪੜ੍ਹੇ ਲਿਖੇ ਲੋਕ।
ਓਏ ਮਰਾਸੀਆ, ਉਹ ਪੜ੍ਹੇ ਲਿਖੇ ਲੋਕ।
ਓਏ ਯਾਰ, ਅਮੀਰ ਆਦਮੀ ਹੁੰਦੇ,
ਓਏ ਅਮੀਰ ਆਦਮੀ ਹੁੰਦੇ।
ਓਏ ਦੋ ਚਾਰ ਮੰਜ਼ਲੀ ਮਕਾਨ ਤੇ ਬੈਠੇ ਹੁੰਦੇ,
ਓਏ ਅਮੀਰ ਆਦਮੀ ਉਹ ਦੋ ਚਾਰ ਮੰਜ਼ਲੀ ਮਕਾਨ ਤੇ ਬੈਠੇ ਹੁੰਦੇ।
ਓਏ ਨਾਲ ਛੋਟੇ ਛੋਟੇ ਉਹਨਾਂ ਦੇ ਬੱਚੇ ਹੁੰਦੇ।
ਓਏ ਉਹਨਾਂ ਦੇ ਬੱਚੇ ਨਾਲ ਹੁੰਦੇ।
ਓਏ ਥੱਲੇ ਦੀ ਗੱਡੀਆਂ ਜਾਂਦੀਆਂ,
ਓਏ ਥੱਲਿਆਂ ਦੀ ਗੱਡੀਆਂ ਜਾਂਦੀਆਂ।
ਉਹ ਬੱਚਿਆਂ ਨੂੰ ਕਹਿੰਦੇ, ਉਹ ਦੇਖੋ ਕਾਕਾ ਕੈਸੀ ਗਾੜੀ।
ਹਾਂ, ਉਹ ਬੱਚਿਆਂ ਨੂੰ ਕਹਿੰਦਾ, ਉਹ ਦੇਖੋ ਕੈਸੀ ਗਾੜੀ ਜਾ ਰਹੀ ਹੈ।
ਬੱਚੇ ਕਹਿੰਦੇ, ਡੈਡੀ ਹਮ ਵੀ ਵਹੀ ਗਾੜੀ लेंगे,
ਓਏ ਬੱਚੇ ਕਹਿੰਦੇ, ਡੈਡੀ ਹਮ ਵੀ ਵਹੀ ਗਾੜੀ ਲੈਂਗੇ।
ਉਹ ਨਏ ਮਾਡਲ ਕੀ।
ਹਾਂ, ਨਏ ਮਾਡਲ ਕੀ।
ਸਾਲੇ ਗਰੀਬ ਲੋਕ ਚੁਬਾਰੇ ਚੜ ਕੇ ਨਿਆਣਿਆਂ ਨਾਲ ਸ਼ਰਤਾਂ ਲਾਉਂਦੇ।
ਓਏ ਚੁਬਾਰੇ ਚੜ ਕੇ ਨਿਆਣਿਆਂ ਨਾਲ ਸ਼ਰਤਾਂ ਲਾਉਂਦੇ।
ਓਏ ਆਹੋ, ਵੀ ਵੇਹਨੇ ਆ ਪਹਿਲੋਂ ਕਿਹਦਾ ਥੁੱਕ ਥੱਲੇ ਜਾਂਦਾ ਆ।
ਉਹ ਕੱਢ ਗਿਆ। ਕਿਹਦਾ ਥੱਕ ਥੱਲੇ ਜਾਂਦਾ ਹੈ?
ਸਾਲੇ ਹੋਰ ਤੁਹਾਡੇ ਪੱਲੇ ਕੀ ਹੋਏ, ਸਾਲੇ ਅਨਪੜ੍ਹ ਲੋਕ।
ਓਏ
ਓ ਸ਼ਟ ਅਪ ਰੈਡੀ ਫੂਲ।
ਓਏ ਬੇਵਕੂਫਾ, ਬਲੈਡੀ ਫੂਲ ਦਾ ਲੱਗਦਾ ਸ਼ਦਾਈ।
ਓਏ ਗਰੀਬੋ, ਪੜ੍ਹੇ ਲਿਖੇ ਲੋਕ।
ਓਏ ਮਰਾਸੀਆ, ਉਹ ਪੜ੍ਹੇ ਲਿਖੇ ਲੋਕ।
ਓਏ ਓਏ ਉਹਨਾਂ ਦੀਆਂ ਔਰਤਾਂ ਵੀ ਪੜ੍ਹੀਆਂ।
ਓਏ ਯਾਰ, ਉਹਨਾਂ ਦੀਆਂ ਔਰਤਾਂ ਜਿਹੜੀਆਂ ਪੜ੍ਹੀਆਂ ਲਿਖੀਆਂ।
ਸਾਲੇ ਅਨਪੜ੍ਹ ਤੁਸੀਂ,
ਓਏ ਅਨਪੜ੍ਹ ਅਸੀਂ।
ਅਨਪੜ੍ਹ ਤੁਹਾਡੀਆਂ ਈ ਊ ਆ ਈ ਔਰਤਾਂ।
ਓਏ ਯਾਰ, ਅਨਪੜ੍ਹ ਸਾਡੀਆਂ ਔਰਤਾਂ।
ਸਾਲਿਆ ਨਾ ਉਹਨਾਂ ਨੂੰ ਪਕਾਉਣਾ ਆਉਂਦਾ,
ਓਏ ਨਾ ਉਹਨਾਂ ਨੂੰ ਪਕਾਉਣਾ ਆਉਂਦਾ।
ਓਏ ਨਾ ਉਹਨਾਂ ਨੂੰ ਖਾਣਾ ਆਉਂਦਾ,
ਓਏ ਨਾ ਉਹਨਾਂ ਨੂੰ ਖਾਣਾ ਆਉਂਦਾ।
ਤੇ ਨਾ ਉਹਨਾਂ ਨੂੰ
ਓਏ
ਸ਼ਟ ਅਪ।
ਪੜ੍ਹੇ ਲਿਖੇ ਲੋਕ,
ਓਏ ਪੜ੍ਹੇ ਲਿਖੇ ਲੋਕ।
ਪੜ੍ਹੀਆਂ ਲਿਖੀਆਂ ਔਰਤਾਂ,
ਓਏ ਮਰਾਸੀਆ, ਉਹਨਾਂ ਦੀਆਂ ਔਰਤਾਂ ਪੜ੍ਹੀਆਂ ਲਿਖੀਆਂ।
ਉਹਨਾਂ ਜਿਹੜਾ ਕੰਮ ਕਰਨਾ ਸਟਾਈਲ ਸੇ।
ਓਏ ਉਹਨਾਂ ਜਿਹੜਾ ਵੀ ਕੰਮ ਕਰਨਾ ਉਹਨੂੰ ਸਟਾਈਲ ਨਾਲ ਕਰਨਾ।
ਓਏ ਉਹ ਸਾਲੇ ਉਹਨਾਂ ਦੇ ਮੱਛਰ ਲੜੇ, ਉਹਨਾਂ ਖੁਰਕਣਾ ਵੀ ਸਟਾਈਲ ਸੇ।
ਓਏ ਉਹਨਾਂ ਦੇ ਮੱਛਰ ਲੜੇ ਤੇ ਖੁਰਕਣਾ ਸਟਾਈਲ ਨਾਲ।
ਸ਼ੀਅਰਸ ਹਾਂ, ਉਹਨਾਂ ਨੇ ਕਹਿਣਾ ਓਫੋ, ਸੌਰੀ ਸੌਰੀ ਸੌਰੀ।
ਕੈਸੇ ਕੈਸੇ? ਓਏ ਉਹ ਪੜ੍ਹੀਆਂ ਲਿਖੀਆਂ ਔਰਤਾਂ ਹੁੰਦੀਆਂ ਓਏ।
ਸਾਲਿਓ ਤੁਹਾਡੀਆਂ ਅਨਪੜ੍ਹ ਔਰਤਾਂ,
ਓਏ ਯਾਰ, ਸਾਡੀਆਂ ਅਨਪੜ੍ਹ ਔਰਤਾਂ
ਸਾਲਿਓ ਉਹਨਾਂ ਨੂੰ ਤੇ ਓਏ ਖੁਰਕਣਾ
ਓਏ ਖੁਰਕਣਾ ਨਹੀਂ ਆਉਂਦਾ।
ਨੋ।
ਉਹ ਕਿੱਦਾਂ ਖੁਰਕਦੀਆਂ?
ਅਨਪੜ੍ਹ ਔਰਤਾਂ ਸਾਲਿਆਂ ਉਹਨਾਂ ਦੇ ਖੁਰਕ ਹੋਵੇ ਤੇ ਦੂਰੋਂ ਸ਼ੁਰੂ ਹੋ ਜਾਂਦੀਆਂ ਉਹ ਲੈ ਖੁਰਕੀ ਲੈ।
ਸ਼ਦਾਈਆ ਕਿੱਦਾਂ ਖੁਰਕਦੀਆਂ? ਓਏ ਕੀ ਕਹਿੰਦੀਆਂ? ਤੁਰਕੀ ਵੇ ਸ਼ਦਾਈ ਨਾ ਹੋਏਗਾ ਬੇਵਕੂਫ।
ਸਾਲੇ ਅਨਪੜ੍ਹ ਲੋਕ, ਓਏ ਗਰੀਬੋ ਪੜ੍ਹੇ ਲਿਖੇ ਲੋਕ,
ਓਏ ਸ਼ਦਾਈਆ, ਓਏ ਯਾਰ ਉਹ ਪੜ੍ਹੇ ਲਿਖੇ ਲੋਕ, ਔਰਤਾਂ ਉਹਨਾਂ ਦੀਆਂ ਪੜ੍ਹੀਆਂ ਲਿਖੀਆਂ,
ਪੜ੍ਹੀਆਂ ਲਿਖੀਆਂ ਔਰਤਾਂ, ਉਹਨਾਂ ਜਿਹੜਾ ਕੰਮ ਕਰਨਾ ਸਟਾਈਲ ਸੇ।
ਜਿਹੜਾ ਵੀ ਕੰਮ ਕਰਨਾ ਉਹਨਾਂ ਨੇ ਸਟਾਈਲ ਨਾਲ ਕਰਨਾ।
ਓਏ ਉਹਨਾਂ ਨਹਾਣੇ ਕੇ ਜਾਣਾ ਸਟਾਈਲ ਸੇ।
ਕੈਸੇ ਕੈਸੇ?
ਹਾਂ, ਇੱਥੋਂ ਆਸਾ ਹੀ ਹੈ,
ਸ਼ਦਾਈ
ਅੰਦਰ ਚਲੀਆਂ ਜਾਣਾ, ਅੰਦਰ ਜਾ ਕੇ ਉਹਨਾਂ ਨੇ ਅੱਠ
ਅੰਦਰ ਚਲੀਆਂ ਜਾਣਾ। ਹਾਂ, ਆ ਕੁੰਡੀ ਲਾਤੀ।
ਸਾਲਿਆ ਤੂੰ ਵੀ ਬਾਥਰੂਮ 'ਚ ਸੀ, ਤੈਨੂੰ ਕਿੱਦਾਂ ਪਤਾ ਕੁੰਡੀ ਲਾਤੀ?
ਓਏ ਸ਼ਦਾਈ
ਹਾਂ, ਕੁੰਡੀ ਲਾ ਲੈਣੀ, ਨਹਾਉਣਾ ਸਟਾਈਲ ਸੇ।
ਫੇਰ ਕੈਸੇ?
ਓਏ ਸ਼ੈਂਪੂ ਚੱਕਣਾ, ਹੱਥ ਉੱਤੇ ਪਾ ਲੈਣਾ
ਓਏ ਯਾਰ, ਸ਼ੈਂਪੂ ਚੱਕਣਾ, ਉਹਨੂੰ ਹੱਥ ਤੇ ਪਾ ਲੈਣਾ।
ਸਟਾਈਲ ਸੇ।
ਕੈਸੇ?
ਇੱਥੋਂ ਆਸਤਾ ਹੀ
ਬੇਵਕੂਫ ਸ਼ਦਾਈ।
ਸਾਲਿਆ ਬਾਅਦ ਚ ਉਹਨਾਂ ਨੇ ਸਿਰ ਭੇਣਾ,
ਲੈ ਵੀ ਬਾਅਦ ਵਿੱਚ ਉਹਨਾਂ ਨੇ ਸਿਰ ਪੀਣਾ,
ਉਹ ਫੁਹਾਰੇ ਥੱਲੇ ਸਿਰ ਕਰ ਦੇਣਾ, ਇੱਥੋਂ ਆਸਤਾ ਹੀ ਹੈ।
ਫੁਹਾਰੇ ਥੱਲੇ ਸਿਰ ਕਰ ਦੇਣਾ। ਸ਼ਦਾਈ।
ਲੈ ਵੀ ਬਾਅਦ ਦੇ ਵਿੱਚ ਉਹਨਾਂ ਨੇ ਕੱਪੜਾ ਲੈ ਲੈਣਾ ਇੱਕ।
ਉਹ ਬਾਅਦ ਵਿੱਚ ਉਹਨਾਂ ਨੇ ਇੱਕ ਕੱਪੜਾ ਲੈ ਲੈਣਾ।
ਓਏ ਓਏ ਕੱਪੜੇ ਨੂੰ ਇੰਜ ਕਰਕੇ ਮੋਢਿਆਂ ਤੇ ਰੱਖ ਲੈਣਾ।
ਓਏ ਕੱਪੜੇ ਨੂੰ ਓਏ ਇੰਜ ਕਰਕੇ ਮੋਢਿਆਂ ਤੇ ਰੱਖ ਲੈਣਾ।
ਇੱਕ ਵਾਰੀ ਉਹਨਾਂ ਨੇ ਇੰਜ ਕਰਨਾ, ਦੂਈ ਵਾਰੀ ਇੰਜ ਕਰਕੇ ਓਕੇ ਓਕੇ।
ਓਏ ਉਹ ਪੜ੍ਹੀਆਂ ਲਿਖੀਆਂ ਔਰਤਾਂ ਹੁੰਦੀਆਂ ਓਏ।
ਸਾਲਿਓ ਤੁਹਾਡੀਆਂ ਅਨਪੜ੍ਹ ਔਰਤਾਂ,
ਓਏ ਯਾਰ, ਸਾਡੀਆਂ ਅਨਪੜ੍ਹ ਔਰਤਾਂ
ਉਹ ਸਾਲਿਓ ਉਹਨਾਂ ਨੂੰ ਤੇ ਉਹ ਨਹਾਉਣਾ
ਓਏ ਉਹਨਾਂ ਨੂੰ ਨਹਾਉਣਾ ਨਹੀਂ ਆਉਂਦਾ।
ਨੋ।
ਓਏ ਉਹ ਕਿੱਦਾਂ ਨਹਾਉਂਦੀਆਂ?
ਅਨਪੜ੍ਹ ਔਰਤਾਂ ਪਿੱਛੇ ਆ ਦੱਸਾਂ ਜਰਾ ਤੈਨੂੰ।
ਸ਼ਦਾਈਆ ਕਿੱਦਾਂ ਨਹਾਉਂਦੀਆਂ ਓਏ?
ਸਾਲਿਆ ਨਹਾਉਣ ਲੱਗੀਆਂ ਹੁੰਦੀਆਂ, ਓਏ ਇੱਕ ਮੰਜੀ ਇੱਧਰ ਖੜੀ ਕਰ ਲੈਂਦੀ, ਇੱਕ ਮੰਜੀ ਇੱਧਰ ਖੜੀ ਕਰ ਲੈਂਦੀ ਆ,
ਓਏ ਨਹਾਉਣ ਲੱਗੀਆਂ ਹੁੰਦੀਆਂ, ਇੱਕ ਮੰਜੀ ਇੱਧਰ ਖੜੀ ਕਰ ਲੈਂਦੀਆਂ, ਇੱਕ ਮੰਜੀ ਇੱਧਰ ਖੜੀ ਕਰ ਲੈਂਦੀਆਂ।
ਬਾਅਦ ਦੇ ਵਿੱਚ ਹੋਕਾ ਦਿੰਦੀਆਂ, ਵੇ ਇੱਧਰ ਨਾ ਆਵੇ, ਮੈਂ ਨਹਾਉਂਦਾ ਹੀ ਜੇ।
ਓਏ ਹੋਕਾ ਕਾਹਦਾ ਦਿੰਦੀਆਂ? ਨਾ ਨਹੀਂ
ਸਾਲਿਆ ਐਡਾ ਮੋਟਾ ਕੱਪੜੇ ਧੋਣ ਵਾਲਾ ਸਾਬਣ ਹੁੰਦਾ,
ਓ ਯਾਰ, ਐਡਾ ਮੋਟਾ ਕੱਪੜੇ ਧੋਣ ਵਾਲਾ ਸਾਬਣ ਹੁੰਦਾ?
ਓਏ, ਉਹਨੂੰ ਚੈੱਕ ਕਰਦੇ ਡੈ ਪਈ। High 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 ਹਾਏ, ਆ ਵੇਖਾਂ ਜੀ ਸਾਬਣ ਪੈ ਗਿਆ ਵੇ। ਵੇ ਪਾਣੀ ਪਾ ਦੇ ਮੰਜੀ ਦੇ ਉੱਤੋਂ ਦੀ।
ਸਦਾਈ।
ਵੇ ਮਰ ਜਾਣਿਆ, ਮੂੰਹ ਪਰਾਂ ਰੱਖੀ।
ਓਏ
ਅਨਪੜ੍ਹ ਔਰਤਾਂ ਸਾਲੇ ਬਾਅਦ ਚੋਂ ਵੀ ਕੱਪੜਾ ਲੈ ਲੈਂਦੀਆਂ ਇੱਕ।
ਸਦਾਈ। ਲੈ ਵੀ ਬਾਅਦ ਵਿੱਚ ਉਹ ਵੀ ਇੱਕ ਕੱਪੜਾ ਲੈ ਲੈਂਦੀਆਂ।
ਓਏ, ਕੱਪੜੇ ਨੂੰ ਇੰਜ ਕਰਕੇ ਵੱਟ ਚਾੜ ਦਿੰਦੀ ਆ।
ਓਏ, ਕੱਪੜੇ ਨੂੰ ਇੰਜ ਕਰਕੇ ਵੱਟ ਚਾੜ ਦਿੰਦੀਆਂ।
ਐਸਾ ਸ਼ੁਰੂ ਹੋ ਪੈਂਦੀ ਆ, ਹੱਟ ਫਿਸ਼ ਫਿਸ਼ ਫਿਸ਼। ਸਾਲੇ ਜਿਹੜੇ ਚਾਰ ਵਾਰ ਹਿੱਸਾ ਝਾੜ ਲੈਂਦੀਆਂ ਤੇ ਇਹਨਾਂ ਦੀਆਂ ਜਨਾਨੀਆਂ ਵੀ ਅਨਪੜ੍ਹ ਹੀ ਆ।
ਓਏ ਬੇਵਕੂਫਾ। ਓਏ ਓਏ ਯਾਰ, ਸਾਡੀਆਂ ਜਨਾਨੀਆਂ ਅਨਪੜ੍ਹ।
ਉਹ ਰਕਸ਼ੇ ਤੇ ਬਹਿਣ ਤੇ ਰਕਸ਼ੇ ਵਾਲੇ ਨੂੰ ਕੀ ਕਹਿੰਦੀਆਂ?
ਆਹੋ। ਉਹ ਰਕਸ਼ੇ ਤੇ ਬਹਿਣ ਤੇ ਰਕਸ਼ੇ ਵਾਲੇ ਨੂੰ ਕੀ ਕਹਿੰਦੀਆਂ?
ਕਹਿੰਦੀਆਂ ਵੇ ਭਾਈ, ਮੈਂ ਤਾਕੀ ਵੱਲ ਬਹਿਣਾ ਹੈ।
ਓਏ ਸਦਾਈ।
ਸਾਲਿਆ, ਰਕਸ਼ੇ ਦੀ ਕਿਹੜੀ ਤਾਕੀ ਹੁੰਦੀ ਵੇ?